ਹਾਂਜੀ ਵੀ ਮਿੱਤਰੋ, ਸਾਰੇ ਵੀਰਾਂ ਨੂੰ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਮਗਰਲੇ ਪਾਸੇ ਤੁਸੀਂ ਹਾਲੈਂਡ ਦੇਖ ਰਹੇ ਆ। ਮੈਂ ਪਹੁੰਚਿਆ ਮੈਂ ਜੀ ਆਪਣੇ ਨਾਨਕੇ ਪਿੰਡ ਧਵਾਲੀ, ਤੇ ਮਾਮਾ ਜੀ ਉਹਨਾਂ ਨੇ ਟਰੈਕਟਰ ਲਿਆ ਤਾਂ ਨਵਾਂ ਨਿਊ ਹਾਲੈਂਡ ਛੱਤੀ ਤੀਹ ਸਪੈਸ਼ਲ ਐਡੀਸ਼ਨ। ਤੂੜੀ ਵਾਲਾ ਸੀਜ਼ਨ ਸਮਾਪਤ ਕਰਕੇ ਹਟੇ ਆ। ਤੁਹਾਨੂੰ ਅੱਜ ਆਪਾਂ ਤੇਲ ਖਰਚਾ ਦੱਸਾਂਗੇ, ਬਲੌਗ ਨੂੰ ਲਾਸਟ ਤੱਕ ਜ਼ਰੂਰ ਦੇਖਿਓ। ਤੇ ਅੱਜ ਨਾ ਮੂਰਤ ਕਰਨਾ ਲੇਜ਼ਰ ਕਰਾ ਤੇ। ਲੇਜ਼ਰ ਕਰਾ ਵੀ ਨਵਾਂ ਹੀ ਆ, ਪਿਛਲੇ ਸਾਲ ਲੈ ਕੇ ਆਏ ਤੇ ਅਰਿੰਦਰੇ ਉੱਥੋਂ ਸੁਨਾਮ ਤੋਂ ਉਹਦੇ ਵਾਲਾ ਜਗਜੀਤ, ਨਿਊ ਜਗਜੀਤ ਵਾਲਾ ਦਾ ਹਨਾ, ਨਿਊ ਜਗਜੀਤ ਵਾਲਿਆਂ ਦਾ।
ਹਾਂਜੀ ਹਾਂ। ਹੂੰ।
ਤੇ ਸ਼ਿੰਦਾ ਪਹੁੰਚਿਆ ਵਾ, ਇਹਦਾ ਲੱਗੇ ਵੇ ਅਸੀਂ ਸਮਾਨ ਫਿੱਟ ਕਰਨਾ। ਅੱਜ ਤੁਹਾਨੂੰ ਨਾਲ ਦੀ ਨਾਲ ਦਿਖਾਉਂਦੇ ਆਪਾਂ। ਤੇ ਇਹ ਇਹਨੂੰ ਸਿਸਟਮ ਹੈ ਜੀ ਜਗਜੀਤ ਨੂੰ ਟੌਪਕੌਨ ਦਾ। ਇਹ ਵੀ ਮਤਲਬ ਬਾਹਰਲਾ ਬ੍ਰਾਂਡ ਹੈ, ਜਿਵੇਂ ਅਲਫਾ ਦੀ ਕਹਿ ਦਿੰਦੇ ਨਾ ਆਪਾਂ, ਸੇਮ ਟੂ ਸੇਮ ਅਲਫਾ the copy ਹੈ ਇਹ। ਜੇ ਉਹ ਫੰਕਸ਼ਨ ਅਲਫਾ ਦੀ ਟੋਪੀ ਚ, ਉਹੀ ਸਾਰਾ ਕੁਝ ਇਹਦੇ ਚ ਟੌਪਕੌਨ ਵਾਲੀ। ਇਹਦੇ ਚ ਵੀ ਬਥੇਰੇ ਫੀਚਰ ਹੈਗੇ ਨੇ ਜਿਹੜੇ ਆਪਣੇ ਮਤਲਬ ਹੋਰਾਂ ਚ ਨਹੀਂ ਮਿਲਦੇ, ਜਿੱਦਾਂ ਸੈੱਲ ਪਾਉਣੇ ਆ, ਸੈੱਲ ਆਹ ਸੈੱਲ ਵਾਲਾ ਸਿਸਟਮ, ਸੈੱਲ ਵੀ ਪਾ ਲਓ ਚਾਹੇ। ਮੋਟੇ ਮੋਟੇ ਸੈੱਲ ਪੈਂਦੇ ਏਡੇ ਏਡੇ ਜਿਹੇ ਪਹਿਲਾਂ ਨਹੀਂ ਤੇ ਪੈਂਦੇ ਹੁੰਦੇ ਉਹ, ਪਹਿਲਾਂ ਕਾਹਦੇ ਚ ਪੈਂਦੇ ਹੁੰਦੇ ਤੇ ਟਾਈਮ ਪੀਸਾਂ ਚ, ਉਹ ਕਾਹਦੇ ਚ
ਬੈਟਰੀ। ਹੂੰ ਹੂੰ
ਬੈਟਰੀਆਂ 'ਚ।
ਬੈਟਰੀ ਮੋਟੇ ਮੋਟੇ, ਹਾਂ ਮੋਟੇ ਮੋਟੇ, ਹਾਂ ਡੱਡੂ ਜਿਹੇ, ਡੱਡੂ
ਉਹ ਰੇਡੀਓ 'ਚ ਰੇਡੀਓ
ਰੇਡੀਓ ਬੈਟਰੀ।
ਡੱਡੂ ਜੀ ਹਾਂ।
ਮੇਰਾ ਲੈਂਦੇ
ਤਾਂ ਜਿਵੇਂ ਆ ਲੱਗੀ ਸਿੰਦੇ, ਖੜ ਜਾ ਹਲੇ ਨਾ ਦੇ, ਹਮੇਸ਼ਾ ਇਹ ਆਦਤ ਤੂੰ ਵੀ ਬਣਾ ਆਪਣੀ।
ਚੱਕ ਦੇ ਪਹਿਲਾਂ। ਹਾਂ,
ਇਹਦੀ ਪਹਿਲਾਂ ਤਾਰ ਲਾ ਲਈ, ਇਹਨੂੰ ਉੱਪਰ ਚੱਕਤਾ, ਹਾਂ ਹਾਂ
ਮੈਂ ਮੈਂ ਉੱਪਰ ਚੱਕ ਕੇ ਲਾ ਲਿਆ ਇਹਨੂੰ ਇੱਥੇ ਨਾ, ਇੱਥੇ ਬੰਦ ਹੈ ਕਰੋ
ਉਹਦੇ ਤੇ। ਉਸ ਤੋਂ ਬਾਅਦ
ਰੱਸੀ ਤੋਂ।
ਮੈਂ ਤਾਂ ਉਹ ਉੱਤੇ ਵੀ ਬੰਨ ਦਿੰਦਾ ਹੁੰਦਾ ਉਹਨੂੰ ਹਿੱਲਣ ਤੇ।
ਹੁਣ ਇਹਦੀਆਂ ਤਾਰਾਂ ਲੱਗ ਜਾਣ,
ਇੱਕ ਥਾਂ ਤੇ ਬੰਦ ਹੋ ਗਈ ਤੇ ਇੱਥੇ ਐਂ ਬੰਦ।
ਹਾਂ।
ਹੁਣ ਇਹਦੀ ਲਾ ਦੇ ਤਾਰਾਂ। ਫਿਰ ਕਈ ਵਾਰ ਨਾ ਇਹਦੀ ਕੈਲੀਬ੍ਰੇਸ਼ਨ 'ਚ ਫਰਕ ਪੈ ਜਾਂਦਾ ਹੈ। ਇਹਦੀਆਂ ਉਹੀ ਆ ਨਾ ਦੂਜੀਆਂ ਥੱਲੇ ਚਿੜੀਆਂ ਹੀ ਆ।
ਚਿੜੀਆਂ ਜਿਹੀਆਂ ਆਈਆਂ।
ਆ ਜਾ ਅੱਗੇ ਹੁਣ ਟਰੈਕਟਰ ਕੋਲ ਚੱਲੀਏ।
ਮੈਂ ਨਾ ਵਧੀਆ ਯਾਰ।
ਹਰਿੰਦਰ, ਸੀਜ਼ਨ ਕਿਵੇਂ ਰਿਹਾ?
ਬਹੁਤ ਵਧੀਆ ਵੀਰੇ।
ਕਿਹੜੀ ਮਸ਼ੀਨ ਨਾਲ ਚਲਾਇਆ ਇਹ?
ਜ਼ਿਮੀਦਾਰ।
ਜ਼ਿਮੀਦਾਰਾ ਰੀਪਰ ਬਾਹਰ ਵਾਲਿਆਂ ਦਾ ਹਨਾ।
ਹਾਂਜੀ ਹਾਂ।
ਆ ਫਿਰ ਪਹਿਲਾਂ ਮੱਥਾ ਟੇਕ, ਮੱਥਾ ਟੇਕਦੇ ਹਾਂ, ਉਸ ਤੋਂ ਬਾਅਦ ਫਿਰ ਆਪਾਂ ਕਰਦੇ ਹਾਂ ਸ਼ੁਰੂਆਤ ਟਰੈਕਟਰ ਦੀ। ਕੌਣ ਚਲਾਊਗਾ? ਪੁੱਗ ਲਾਂਗੇ ਆਪਾਂ ਤਿੰਨ ਜਣੇ ਹਨਾ ਅੱਜ, ਨਹੀਂ ਫਿਰ ਊਂ ਲੜ ਲੜਾਈਆ ਹੋ ਜਾਣਾ।
ਚਲੋ ਤੂੰ ਹੀ ਚਲਾ ਲਈ, ਕੋਈ ਚੱਕਰ ਨਹੀਂ ਵੀਰੇ।
ਮੈਂ ਇੱਥੇ ਕਰਾਈ ਆ ਇਹ ਹੁਣ।
ਉਹ ਕੋੜੀ
ਬੈਕ ਕਰਨ ਲੱਗਿਆ ਕਦੇ ਨਾ ਪਿੰਨ ਮਾਰੀ ਕੱਢ ਕੇ ਮੈਂ।
ਹਾਂ ਅੱਛਾ। ਲਓ ਜੀ, ਵਾਹਿਗੁਰੂ ਸੱਚੇ ਪਾਤਸ਼ਾਹ ਮਹਾਰਾਜ, ਵਧੀਆ ਚੱਲੇ ਮਸ਼ੀਨਰੀ। ਪਹਿਲਾ ਦਿਨ ਅੱਜ ਤੇ ਮੈਂ ਜ਼ਰੂਰ ਪਹੁੰਚਿਆ। ਲਿਆਓ ਜੀ, ਕਰਾਓ ਮੱਥਾ।
ਲਓ ਜੀ।
ਬਸ ਇੱਕ ਦੇ ਦੇ, ਇੱਕ ਦੇ ਦੇ ਮੈਨੂੰ ਵੀ।
ਕੋਈ ਨਹੀਂ।
ਤੇ ਲੇਜ਼ਰ ਕਰਾ ਬਈ ਪਿਛਲੇ ਸਾਲ ਚੱਲਿਆ ਤਾਂ ਇਹ ਅੱਠ ਸੌ ਪਚਵੰਜਾ ਟਰੈਕਟਰ ਪਿੱਛੇ, ਤੇ ਇਸ ਵਾਰ ਚੱਲਣਾ ਇਹ ਨਿਊ ਹਾਲੈਂਡ ਛੱਤੀ ਦੀ ਪਿੱਛੇ।
ਤੇ ਉਹ ਔਨ ਹੋ ਗਈ ਉਹ ਤਾਂ।
ਇਹਦੀ ਜਣੀ ਹਲੇ ਹੁੱਕ ਥੋੜੀ ਜਿਹੀ ਉੱਪਰ ਚੱਕਿਆ। ਹਰਿੰਦਰ, ਹੁੱਕ ਵਾਲਾ ਤੁਸੀਂ ਕਲੇਸੇ ਕਰਿਆ ਕੰਮ, ਹਲੇ ਚੈਨ ਕੁੱਪੀ ਨਾਲ ਚੱਕਣ ਵਾਲਾ ਕੰਮ ਹੈ ਇਹ।
ਕਿਉਂ?
ਪੰਤਾਲੀ ਪੰਜਾਹ ਕਿਲੋ ਦੀ ਦਸ ਹੁੱਕ ਹੁੱਕ ਇੱਕ ਹੌਲੀ ਜਿਹੀ ਹੁੱਕ ਨਹੀਂ ਵੈਸੇ ਸਿੰਦੇ, ਥੋੜੀ ਜਿਹੀ ਹੁੱਕ ਪਿੱਛੇ ਜਿੰਨੀ ਰਹੂਗੀ ਨਾ ਲੇਜ਼ਰ ਵਾਸਤੇ, ਉਹਨਾਂ
ਲੇਜ਼ਰ ਨੂੰ ਤਾਂ ਨਾ ਇੱਕ ਹੌਲੀ ਰੱਖੋ, ਇੰਨੀ ਸਪੇਸ ਦੇ ਵਿੱਚ ਚਾਹੀਦਾ ਹੀ ਨਹੀਂ।
ਪਤਾ ਕਿਆ ਗਲਤੀ
ਨਹੀਂ
ਬੈਨੀਫਿਟ ਵੀ ਰਹੂਗਾ।
ਵੀਰੇ, ਹੁੱਕ ਬੜੀ ਕਿਉਂ ਕਰਾਈ ਤੀ ਯਾਰ?
ਆ ਮੂੰਹ
ਜਦ ਆਪਾਂ ਇਹਦੇ ਪਿੱਛੇ ਗੰਨੇ ਦੀ ਟਰਾਲੀ ਪਾਉਂਦੇ ਤੇ ਫਿਰ ਉਹ ਫਸਦੀ ਤੀ, ਮੁੜਦਾ ਨਹੀਂ ਤਾਂ।
ਹਾਂ,
ਫਸ ਜਾਂਦਾ ਸੀ।
ਫਿਰ ਉਹ ਫਾਦ ਦਿੱਤੀ। ਹਾਂ,
ਹੁਣ ਪਿੱਛੇ ਜ਼ਿਆਦਾ ਆ ਗਿਆ, ਹੁਣ ਉੱਠੇਗਾ ਵੀ ਜ਼ਿਆਦਾ।
ਤੇ ਕਰੀਏ ਸ਼ੁਰੂ ਫਿਰ ਆਪਾਂ ਕੰਮ। ਤੇਲ ਤੂਲ ਦੀ ਗੱਲ ਹਲੇ ਕਰਨੀ ਆ, ਬਲੌਗ ਨੂੰ ਕੱਟ ਨਾ ਦਿਓ, ਲਾਸਟ ਤੱਕ ਦੇਖਣਾ। ਕਹਿੰਦੇ ਹਰਿੰਦਰ ਦੱਸੂਗਾ ਵੀ ਕਿੰਨਾ ਖਾਂਦਾ। ਸਾਡੇ ਪਿੰਡ ਦਾ ਹਰਿੰਦਰ ਦਸ ਗਿਆਰਾਂ ਟਰਾਲੀ ਤੱਕ ਵੀ ਖਾਂਦਾ ਰਿਹਾ, ਇਹ ਵੱਧ ਵੀ ਕੱਢਦਾ ਰਿਹਾ।
ਨਹੀਂ, ਆਪਣੇ ਕੋਲ ਬਹੁਤ ਵਧੀਆ ਐਵਰੇਜ ਰਹੀ ਆ।
ਬਸ ਦੱਸਣਾ ਨਹੀਂ, ਮੈਂ ਬਾਅਦ ਚ ਦੱਸੂਗਾ, ਹਲੇ ਨਹੀਂ। ਬਹੁਤ ਜ਼ਿਆਦਾ ਇਹਦਾ ਸਿਸਟਮ ਇਹਨੂੰ ਲਾਈਕਾ ਦਾ ਹਨਾ।
ਇਹ ਲਾਈਕਾ ਦਾ, ਉਹ ਟੌਪਕੌਨ ਦਾ।
ਪਰ ਤੇ ਹਾਂ, ਉਹ ਕਹੀ ਜਾਣ।
ਟਰਾਲੀ ਦਾ ਉਹ ਭਾਈ ਮੀਡੀਅਮ ਹੋਣਾ ਨਾ ਇਹ। ਮੀਡੀਅਮ ਦਾ ਤੀਏ ਚ ਪਹਿਲੇ ਆਹੀ ਤੋਂ ਵੱਧ ਤੁਰਦਾ ਹੈ। ਤੀਜੇ ਚ ਐਦਾਂ ਆਟੋ ਲੱਗਦਾ ਜੀ, ਔਨ ਹੋ ਗਿਆ, ਦੇਖੋ ਵਰਕਿੰਗ। ਤੀਆ ਮੀਡੀਅਮ ਹੈ, ਬਾਕਟ ਪੂਰੀ ਭਰੀ ਹੋਈ ਹੈ। ਤੇ ਤੀਏ ਮੀਡੀਅਮ ਚ ਫਿਲਹਾਲ ਠੀਕ ਚੱਲਿਆ ਇਹ। ਸਾਡੇ ਡਾਕਰ ਜ਼ਮੀਨ ਆ ਪੂਰੀ। ਇੱਕ ਹੈ ਵੈਸੇ ਟਰੈਕਟਰ ਦੀ ਖਿਚਾਈ ਬਹੁਤ ਹੈ, ਤਿੰਨ ਸਿਲੰਡਰ ਇੰਜਣ 'ਚ ਟਰੈਕਟਰ ਦੀ ਖਿਚਾਈ ਬਹੁਤ ਬਣ ਜਾਂਦੀ ਹੈ। ਤੀਏ ਮੀਡੀਅਮ 'ਚ ਤੋਰਾ ਬਹੁਤ ਹੋ ਜਾਂਦਾ ਇਹਦਾ, ਪੰਦਰਾਂ ਸੌ ਚੱਕਰਾਂ ਪਰ ਬਹੁਤ ਕੰਮ ਨਿਬੇੜਿਆ ਕਰਨਾ। ਅੱਜ ਇੱਕ ਤਾਂ ਗਲਤੀ ਹੋਈ ਆ, ਉਹ ਟੋਪੀ ਗਰਦੇ ਵਾਲੀ ਸਾਈਡ ਲੱਗ ਗਈ। ਹਮੇਸ਼ਾ ਟੋਪੀ ਹਵਾ ਦੇ ਉਲਟ ਲਾਉਣੀ ਆ।
ਵਜਨ ਭਾਲੂਗਾ ਟਰੈਕਟਰ।
ਕਹਿਣਾ ਸਰ
ਟਰੈਕਟਰ ਵੇਟ ਮਾਰਦਾ, ਵੇਟ ਮਾਰਦਾ।
ਹੂੰ, ਮੈਂ ਵੀ ਦੇਖ ਰਿਹਾ ਸੀ ਉਹ।
ਹਵਾ ਘਟਾ ਦਿੰਦੇ ਇੱਕ ਤਾਂ
ਹਵਾ ਘੱਟ, ਵੇਟ ਪੈਣਗੇ।
ਇੱਕ ਥੋੜੀ ਜਿਹੀ ਹਵਾ ਘਟਾ ਲੈ ਹਨਾ, ਹਵਾ ਖਾਰ ਹਵਾ ਕਰਕੇ ਹੀ ਹੈ ਥੋੜਾ ਜਿਹਾ ਸਲਿੱਪ ਥੱਲੇ ਜ਼ਿਆਦਾ ਸਲਿੱਪ ਦਿਖਾਉਂਦਾ ਤਾਂ ਨਹੀਂ ਲੱਗਦਾ।
ਹਵਾ ਘਟਾ ਦਿੰਦੇ ਆ ਜਾਲੀ ਨਾਲ। ਨਹੀਂ ਨਹੀਂ, ਹਵਾ ਘਟਾ ਦੇਣੀ ਆ, ਬਾਈ ਬਾਈ ਪਾਉਂਡ ਹਵਾ ਵੀਰੇ।
ਹਵਾ ਜ਼ਿਆਦਾ
ਅਠਾਰਾਂ ਸਤਾਰਾਂ ਅਠਾਰਾਂ ਕੁ ਰੱਖਦਾ, ਜੇ ਲੱਗਿਆ ਵੀ ਵੇਟ ਪਵਾ ਦੀ ਪਿਛਲੇ ਚੱਕਿਆ ਚ ਹਨਾ।
ਸੋਲਾਂ ਸਤਾਰਾਂ ਵੇਟ ਪਾ ਦੂੰਗਾ। ਹੂੰ
ਪੈਣਗੇ ਵੇਟ।
ਤੂੜੀ ਵਾਲੀ ਮਸ਼ੀਨ ਪਰ ਕਿੰਨੀ ਐਵਰੇਜ ਕੱਢੀ ਆ?
ਤਿੰਨ ਲੀਟਰ ਟਰਾਲੀ ਦਾ, ਤਿੰਨ ਸਾਢੇ ਤਿੰਨ ਦੇ ਵਿੱਚ ਵਿੱਚ।
ਤਿੰਨ ਸਾਢੇ ਤਿੰਨ ਦੇ ਵਿੱਚ ਵਿੱਚ। ਸਹੀ ਹੈ ਬਾਈ, ਝੂਠ ਨਹੀਂ ਹੈ ਕੋਈ ਇਹਦੇ ਚ। ਇਹ ਕਈਆਂ ਨੇ ਖਾਦਾ ਵੀ ਹੈ, ਕਈ ਖਾਂਦੇ ਘੱਟ ਆ, ਰੱਬ ਜਾਣੇ ਚੱਕਰ ਕੀ ਆ ਪਤਾ ਨਹੀਂ। ਟਰੈਕਟਰ
ਸਵਰਾਜ ਨਾਲੋਂ ਯਾਰ ਲੀਟਰ ਡੇਢ ਲੀਟਰ ਦਾ ਫਰਕ ਪਾਇਆ ਨਾ ਟਰਾਲੀ 'ਚ।
ਸਵਰਾਜ ਨਾਲੋਂ ਵੀ ਹੁਣ ਦੋਵੇਂ ਆ ਤੁਹਾਡੇ ਕੋਲ, ਸਵਰਾਜ ਵੀ ਹੈਗਾ ਹਨਾ, ਘੱਟ ਖਾਦਾ ਇਹਨੇ।
ਹਾਂ ਘੱਟ ਖਾਦਾ, ਹਾਂ ਘੱਟ, ਹਾਂ ਘੱਟ ਖਾਦਾ ਇਹਨੇ ਉਹਦੇ ਨਾਲ ਘੱਟ ਖਾਦਾ।
ਹੁਣ ਲੇਜ਼ਰ ਪਰ ਲੱਗੂ ਪਤਾ, ਜ਼ੋਰ ਵਾਲਾ ਕੰਮ ਹੈ ਉਰੇ ਵੀ ਹਨਾ।
ਹਾਂ ਹਾਂ ਹਾਂ
ਇੱਥੇ ਵੀ ਕਿਤੇ ਸਾਹ ਨਹੀਂ ਆਉਣਾ ਟਰੈਕਟਰ ਨੂੰ ਇੱਕ ਮਿੰਟ ਵੀ। ਤੂੜੀ ਵਾਲੀ ਮਸ਼ੀਨ 'ਚ ਤਾਂ ਮੋੜ ਮੋੜ ਪਰ ਸਾਹ ਲੈ ਲੈਂਦਾ ਟਰੈਕਟਰ, ਇੱਥੇ ਬਾਗਟ ਭਰ ਕੇ ਚੱਲਦਾ।
ਪੱਕੀ ਗੱਲ। ਹਾਂ
ਚੱਲ ਖਿੱਚ ਫਿਰ ਕੰਮ ਨੂੰ।
ਚੱਲ
ਹਾਂ ਲਾ ਗੇੜੇ, ਪਹਿਲਾਂ ਛੋਟੇ ਲੋਟ ਕੱਢ ਲੈ ਇਹਨੂੰ। ਤੀਏ ਮੀਡੀਅਮ 'ਚ ਠੀਕ ਆ ਥੋੜਾ, ਗੁੱਲੇ ਦੇ ਥੱਲੇ ਉਹ ਪਾਈ ਪਿੰਨ, ਥੱਲੇ ਬਾਹਰ ਨਿਕਲਦਾ ਇਹ। ਗੁੱਲੇ ਦੇ ਥੱਲੇ ਨਾ ਪਿੰਨ ਪਾ ਲਿਆ ਕਰੀ, ਉੱਪਰ ਨੂੰ ਉੱਠਦਾ।
ਪਾਉਂਗੇ ਉਹ ਤਾਂ।
ਹਜੇ ਬਾਰਾਂ ਸੌ ਚੱਕਰਾਂ ਪਰ ਬਹੁਤ ਭੱਜਦਾ, ਸਲਿੱਪ ਮਾਰ ਕੇ ਚੱਲਦਾ ਟਰੈਕਟਰ ਥੋੜਾ ਜਿਹਾ।
ਨੋਵੋ ਨਹੀਂ ਮਾਰਦਾ।
ਨੋਵੋ ਭਾਰੇ ਆ ਥੋੜੇ ਜਿਹੇ। ਹੂੰ ਦੇਖੋ ਬਾਈ ਡਾਕਰ ਮਿੱਟੀ ਆ ਪੂਰੀ ਐਨ ਪਿਓਰ ਡਾਕਰ। ਇੱਕ ਹੈ ਵੈਸੇ ਟਰੈਕਟਰ ਦੀ ਖਿਚਾਈ ਹੈ ਬਹੁਤ ਹੈ ਹਾਲੈਂਡ ਦੀ। ਚੱਲੀਏ ਸਿੰਦੇ ਫਿਰ ਆਪਾਂ।
ਅੱਜ ਕੰਮ ਨਵੇੜਿਆ ਜਿਹੜਾ ਰਹਿੰਦਾ ਸੀ ਥੋੜਾ ਜਿਹਾ, ਇੱਕ ਡੇਢ ਕਿੱਲਾ ਰਹਿ ਗਿਆ ਤਾਂ, ਤੇ ਅੱਜ ਉਹ ਫਾਈਨਲ ਕਰਤਾ ਕੰਮ। ਤੇ ਲੇਜ਼ਰ ਕਰਾ ਬਹੁਤ ਸੋਹਣਾ ਚੱਲਿਆ ਮਾਮਾ ਜੀ ਉਹਨਾਂ ਦਾ, ਬਹੁਤ ਸੋਹਣਾ ਟਰੈਕਟਰ ਬਈ, ਜੰਮਦਾ ਜੰਮ ਕੇ ਚੱਲਦਾ ਪੂਰਾ। ਥੋੜਾ ਜਿਹਾ ਵੇਟ ਭਾਲਦਾ ਜਾਣੀ, ਹੋ ਸਕਦਾ ਵੀ ਟਾਇਰਾਂ 'ਚ ਹਵਾ ਜ਼ਿਆਦਾ ਕਰਕੇ ਕਰਦਾ ਹੋਵੇ ਹਨਾ। ਤੇ ਇਹਨੂੰ ਵੀ ਕਰ ਦੇਣਾ ਕੱਲ੍ਹ ਨੂੰ ਮਸ਼ੀਨ ਨੂੰ। ਇਸ ਵਾਰ ਧੋਣੀਆਂ ਨਹੀਂ ਮਸ਼ੀਨਾਂ, ਮਤਲਬ ਇਦਾਂ ਹੀ ਕੱਪੜਾ ਮਾਰ ਕੇ ਨਾ ਇੱਥੇ ਸਾਈਡ ਚਲਾ ਦੇਣੀ ਆਪਾਂ ਨੇ। ਇਹਦੇ ਧੋਣੀਆਂ ਨਹੀਂ ਹੈਗੀਆਂ, ਧੋਏ ਤੇ ਕੰਮ ਖਰਾਬ ਹੁੰਦਾ। ਜਦੋਂ ਰਿਪੇਅਰ ਕਰਨ ਲੱਗਾਂਗੇ ਉਦੋਂ ਧੋਵਾਂਗੇ ਇਹਨਾਂ ਨੂੰ, ਧੋ ਕੇ ਮਤਲਬ ਫੇਰ ਰਿਪੇਅਰ ਤੇ ਲੱਗਾਂਗੇ ਹਨਾ। ਇੱਧਰ ਆ ਜਗਤਜੀਤ ਆਪਣੀ, ਇਹਨੂੰ ਵੀ ਹਲੇ ਸਾਫ਼ ਕਰਨਾ ਥੋੜਾ ਥੋੜਾ, ਜਿਵੇਂ ਆਏ ਨਾ ਕੱਪੜਾ ਮਾਰ ਕੇ ਐਨ ਸਾਫ਼ ਕਰਕੇ ਫੇਰ ਲਾ ਦੇਣੀ ਆਪਾਂ ਨੇ, ਉਹ ਪਿਛਲੇ ਪਾਸੇ ਲਾ ਦੇਣੀ ਹੈ। ਪਹਿਲਾਂ ਤੂੜੀ ਵਾਲੀਆਂ ਟਰਾਲੀਆਂ ਲੱਗਣਗੀਆਂ, ਉਹ ਭਰਤੀਆਂ ਆਪਾਂ ਨੇ, ਭਰ ਕੇ ਇਦਾਂ ਹੀ ਖੜਾਤੀਆਂ ਵੀ ਉਹ ਖੜਨੀ ਤਾਂ ਹੈਗੀਆਂ ਹੀ ਆ, ਅੰਦਰ ਖੜਨੀਆਂ ਵੀ ਇੱਥੇ ਕਿਹੜੇ ਕੋਈ ਮੀਂਹ ਕਣੀ ਦਾ ਕੋਈ ਖਤਰਾ ਹੈ ਨਾ। ਜਦੋਂ ਆਪਣਾ ਅੰਦਰ ਤੇ ਤੂੜੀ ਖਤਮ ਹੋਣ ਵਾਲੀ ਹੋ ਗਈ ਆਪਣੀ, ਫਿਰ ਟਰਾਲੀ ਟਰਾਲੀ ਕਰਕੇ ਖਾਲੀ ਕਰ ਲਿਆ ਕਰਨੀ ਹੈ। ਕਰਾਹ ਕੱਢਿਆ ਕੱਲ, ਉਹ ਪਿੱਛੇ ਲੱਗਿਆ ਵਾ ਤਾਂ, ਤੇ ਅੱਜ ਫੇਰ ਨਾ ਤਾਂ ਮੈਂ ਵੀ, ਤੇ ਹੁਣ ਕੱਲ ਤੇ ਕੰਮ ਸ਼ੁਰੂ ਕਰੂੰਗਾ ਲੇਜ਼ਰ ਦਾ ਕੰਮ। ਇਹਨੂੰ ਲਾਉਂਗਾ ਇਸ ਵਾਰ ਟਰੈਕਟਰ, ਇਹਦੇ ਤੇ ਚੱਲੂਗਾ ਪੰਜ ਸੌ ਪਚਵੰਜਾ ਪਾਵਰ ਪਲੱਸ। ਡੀਜ਼ਲ ਡੂਜ਼ਲ ਦੇ ਖਰਚੇ ਦੱਸਾਂਗੇ ਸਾਰੇ ਆਪਾਂ ਤੁਹਾਨੂੰ। ਤੇ ਦੋ ਕੁ ਦਿਨ ਤੂੜੀ ਤੇ ਵਾਲੀ ਤੂੜੀ ਵਾਲੀ ਮਸ਼ੀਨ ਤੇ ਲਾਏ ਆ ਉਹਨੇ, ਠੀਕ ਚੱਲਿਆ ਜਾਣੀ ਤੂੜੀ ਵਾਲੀ ਮਸ਼ੀਨ ਤੇ, ਗਾਂ ਨੂੰ ਉਹਨੂੰ ਹੀ ਲਾਇਆ ਕਰਨਾ। ਉਸ ਤੋਂ ਬਾਅਦ ਲੇਜ਼ਰ ਦਾ ਸੀਜ਼ਨ, ਤੇ ਜਿਹੜਾ ਪੰਜ ਸੌ ਪਚਵੰਜਾ ਛੋਟਾ ਉਹਦੇ ਨਾਲ ਕੱਦੂ ਕੁੱਦੂ ਹੋ ਜਾਇਆ ਕਰਨਾ, ਤੇ ਬਾਕੀ ਟਰਾਲੀ ਨੂੰ ਠੀਕ ਆ। ਹਲੇ ਆ ਟਰਾਲੀ ਧੋਣੀ ਆ ਬੱਲਾ ਬੱਲਾ, ਦੇਖੋ ਕੀ ਹਾਲਤ ਹੋਈ ਹੈ। ਆ ਦੇਖੋ ਸਾਰਾ ਡਸਟ, ਰੇਤਾ, ਮਿੱਟੀ ਮੁੱਟੀ ਸਾਰੀ ਚੜੀ ਪਈ ਆ ਉੱਪਰ। ਇੱਦਾਂ ਹੀ ਸੰਭਾਲ ਕਰਨੀ ਹੈ ਟਰਾਲੀ ਦੀ। ਤੂੜੀ ਵਾਲੀ ਮਸ਼ੀਨਾਂ ਦੀ ਵੀ ਹਲੇ ਇੱਦਾਂ ਹੀ ਹੋਣੀ ਆ। ਆਮਨ ਦੇਖ ਲੈ, ਤੇਰੇ ਸੱਟ ਵੱਜਣੀ, ਥੱਲੇ ਆ ਜਾ, ਉਤਰ ਜਾ ਥੱਲੇ, ਥੱਲੇ ਆ ਜਾ, ਥੱਲੇ ਆ ਜਾ। ਸ਼ਰਾਰਤਾਂ ਦੇਖ ਲੈ ਤੇਰੀਆਂ ਕਿੰਨੀਆਂ ਵੱਧ ਗਈਆਂ। ਥੱਲੇ ਹੋ ਜਾ ਪੁੱਤ, ਫਿਰ ਮੰਨ ਲਈ ਦੀ ਹੁੰਦੀ ਹੈ ਗੱਲ। ਮੈਂ ਚੱਕਣੀ ਨਹੀਂ ਹੈਗੀ ਜੇ ਸੱਟ ਵੱਜੀ ਫਿਰ ਇੱਥੋਂ ਦੇਖ ਲੈ। ਚੱਲੀਏ ਫਿਰ ਆਪਾਂ, ਚਲੋ ਫਿਰ ਆ ਜਾ। ਸੋ ਠੀਕ ਹੈ ਜੀ, ਬਾਕੀ ਬਹੁਤ ਬਹੁਤ ਸ਼ੁਕਰੀਆ ਤੁਹਾਡਾ ਅੱਜ ਦੀ ਵੀਡੀਓ ਲਈ। ਸੋ ਮਿਲਦੇ ਹਾਂ ਜੀ ਅਗਲੇ ਬਲੌਗ ਦੇ ਵਿੱਚ। ਤੇ ਕਣਕ ਕੁਣਕ ਦਾ ਵੀ ਕੰਮ ਕਰਨਾ ਹਲੇ, ਉਹਦੇ 'ਚ ਬੀਜ ਪਏ ਆ ਟਰਾਲੀਆਂ 'ਚ, ਬੀਜ ਰੱਖਣੇ ਸਾਰੇ ਅੰਦਰ ਸੰਭਾਲਣੇ ਆ। ਤੇ ਠੱਲ ਠੀਕ ਹੀ ਇੱਦਾਂ ਹੀ ਚੱਲੀ ਜਾਣੀ ਹੈ। ਸੋ ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ ਅੱਜ ਦੀ ਵੀਡੀਓ ਲਈ। ਸੋ ਮਿਲਦੇ ਹਾਂ ਜੀ ਅਗਲੇ ਬਲੌਗ ਦੇ ਨਾਲ। ਬਹੁਤ ਬਹੁਤ ਸ਼ੁਕਰੀਆ, ਸਤਿ ਸ਼੍ਰੀ ਅਕਾਲ।